ਹਾਂਜੀ ਫਰੈਂਡ, ਮੈਂ ਸਵਾਗਤ ਕਰਦਾ ਮੇਰੀ ਅੱਜ ਦੀ ਇਸ ਵੀਡੀਓ ਵਿੱਚ। ਸੋ ਅੱਜ ਆਪਾਂ ਪੰਜਾਬੀ ਲੋਕ ਬੋਲੀ ਨਾਲ ਸੰਬੰਧਿਤ ਇੱਕ ਹੋਰ ਲੋਕ ਬੋਲੀ ਲੈ ਕੇ ਆਏ ਹਾਂ, ਜਿਹਦੇ ਵਿੱਚ ਅੱਜ ਆਪਾਂ ਜੋ ਆਪਣੇ ਦੇਸ਼ ਦੇ ਮਹਾਨ ਸ਼ਹੀਦ ਕ੍ਰਾਂਤੀਕਾਰੀ ਹੋਏ ਨੇ, ਉਹਨਾਂ ਦੇ ਨਾਲ ਸੰਬੰਧਿਤ ਕੁਝ ਪੰਕਤੀਆਂ ਲੈ ਕੇ ਆਏ ਹਾਂ। ਸੋ ਸੁਣ ਕੇ। ਸੂਰਮੇ ਪੁੱਤ ਜੰਮਣ ਵਾਲੀਆਂ, ਧੰਨ ਇਹੋ ਜਿਹੀਆਂ ਮਾਵਾਂ, ਜ਼ਿੰਦਗੀ ਦੇਸ਼ ਦੇ ਲੇਖੇ ਲਾ ਕੇ ਲਈਆਂ ਮੌਤ ਨਾਲ ਲਾਵਾਂ। ਲੁੱਟ ਖਸੁੱਟ ਦਾ ਜੂੜ ਵੱਢਣ ਲਈ ਚੁਣ ਲਿਆ ਔਖਾ ਰਾਹਵਾਂ। ਭਗਤ ਸਰਾਭੇ ਦਾ ਜੱਸ ਗਿੱਧਿਆਂ ਵਿੱਚ ਗਾਵਾਂ, ਭਗਤ ਸਰਾਭੇ ਦਾ ਜੱਸ ਗਿੱਧਿਆਂ ਵਿੱਚ ਗਾਵਾਂ। ਸੋ ਇਹ ਅੱਜ ਦੀਆਂ ਸਤਰਾਂ ਜਿਹੜੀ ਪੰਜਾਬੀ ਲੋਕ ਬੋਲੀਆਂ ਦੀ ਸੀ, ਉਹ ਉਹਨਾਂ ਮਹਾਨ ਕ੍ਰਾਂਤੀਕਾਰਾਂ ਦੀ ਸ਼ਹਾਦਤ ਵਿੱਚ ਹੋਈਆਂ, ਜਿਨ੍ਹਾਂ ਨੇ ਕੀ ਹੈ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਆਪਣੀ ਜ਼ਿੰਦਗੀ ਦਾ ਬਲੀਦਾਨ ਦਿੱਤਾ। ਸੋ ਤੁਹਾਨੂੰ ਇਹ ਸਤਰਾਂ ਕਿਵੇਂ ਲੱਗੀਆਂ, ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਜੇ ਇਹ ਵੀਡੀਓ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਜ਼ਰੂਰ ਜੁਆਇਨ ਕਰ ਲਿਓ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਹ ਵੀਡੀਓ ਦੇਖਣ ਲਈ ਧੰਨਵਾਦ, thank you ਸਾਰਿਆਂ ਦਾ। ਤੇ ਆਪਣੇ ਵਿਚਾਰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਜਿਹੜੀ ਲੋਕ ਪੰਕਤੀਆਂ ਨੇ ਜਾਂ ਲੋਕ ਬੋਲੀਆਂ ਕਹਿ ਸਕਦੇ ਹਾਂ, ਉਹ ਕਿਵੇਂ ਲੱਗ ਰਹੀਆਂ ਨੇ। ਸੋ ਇੱਕ ਵਾਰੀ ਫੇਰ ਤੁਹਾਡੇ ਸਾਰਿਆਂ ਦਾ ਅੱਜ ਦੀ ਵੀਡੀਓ ਦੇਖਣ ਲਈ ਧੰਨਵਾਦ, thank you ਜੀ ਸਾਰਿਆਂ ਦਾ।